ਏਜੰਸੀ ਵਾਲਿਆਂ ਨੂੰ ਘੱਟ ਰੇਟ ਹੈ ਜੀ, ਜਮਾਂ ਨਵਾਂ। ਕਾਪੀ ਪੱਚੀ ਦੀ ਦੇਖ ਸਕਦੇ ਹੋ, ਛਤਰੀ ਲੱਗੀ ਆ, ਜਮਾਂ ਨਵਾਂ, ਸਾਈਡ ਗੇਅਰ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਟਰੈਕਟਰ ਦੇਖੋ ਪਹਿਲਾਂ, ਫਿਰ ਬਾਈ ਨੂੰ ਪੁੱਛਾਂਗੇ। ਦੇਖੋ ਜੀ ਵੀਡੀਓ, ਟਰੈਕਟਰ ਸੋਹਣਾ ਜੀ, ਟਾਇਰ ਸੋਲਾਂ ਦੇ ਪਏ ਹੋਏ ਜੀ। ਹੁਣ ਆਪਾਂ ਬਾਈ ਨੂੰ ਪੁੱਛਦੇ ਹਾਂ। ਹਾਂਜੀ, ਕੀ ਹਾਲ ਹੈ ਜੀ? ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਇਹ ਜੀ ਟਰੈਕਟਰ ਬਾਰੇ ਮੈਨੂੰ ਦੱਸੋ ਜੀ, ਇਹਦੀ ਕਾਪੀ ਜੇ ਕੋਈ ਗਾਹਕ ਆ ਗਿਆ ਵੀਡੀਓ ਦੇਖ ਕੇ ਨਾਲ ਉਹ ਕਰਾ ਪੱਚੀ ਦੀ ਕਰਾ ਕੇ ਦੋਗੇ ਉਹਦੇ ਨਾਂ ਜਮਾ?
ਹੁਣ ਬਿੱਲ ਕਟਾ ਕੇ ਦੇਵਾਂਗੇ, ਅਗਲਾ ਕਾਪੀ ਬਣਵਾ ਲੇ ਆਪਦੇ ਨਾਂ ਦੀ।
ਠੀਕ ਹੈ ਜੀ।
ਜੇ ਅਸੀਂ ਆਪਦੇ ਨਾਂ ਦੇ ਕਟਾਵਾਂਗੇ ਬਿੱਲ ਤਾਂ ਅਸੀਂ ਆਪਦੇ ਨਾਂ ਬਣਾ ਕੇ ਉਹਨਾਂ ਨੂੰ ਸਟਾਮ।
ਠੀਕ ਹੈ ਜੀ, ਠੀਕ ਹੈ। ਰੇਟ ਇਹਦਾ ਅੱਠ ਪੱਚੀ ਰਹੂਗਾ ਜੀ? ਠੀਕ ਹੈ ਜੀ।
ਘੱਟ ਵੱਧ ਥੋੜਾ ਬਹੁਤਾ ਹੋ ਜੂਗਾ।
ਠੀਕ ਹੈ ਜੀ, ਥੋੜਾ ਬਹੁਤਾ ਬਾਈ ਕਹਿੰਦਾ। ਪਿੰਡ ਜੀ ਨਿਹਾਲੇ ਵਾਲਾ ਆ, ਨਿਹਾਲੂ ਵਾਲਾ, ਨਿਹਾਲੂ ਵਾਲਾ।
ਹੈਂ
ਫੋਨ ਨੰਬਰ ਬੋਲੋ ਜੀ।
ਇਕਾਨਵੇਂ ਸੱਤ ਉਨੱਤੀ ਚੌਂਤੀ ਜ਼ੀਰੋ ਚੌਦਾਂ।
ਠੀਕ ਹੈ ਜੀ, ਇਹ ਬਾਈ ਦਾ ਨੰਬਰ ਹੈ ਜੀ।